ਹਾਂਜੀ, ਅੱਜ ਅਸੀਂ ਕਹਾਣੀ ਪੜ੍ਹਾਂਗੇ ਸਬਰ ਦਾ ਫਲ ਮਿੱਠਾ। ਹਾਂਜੀ। ਬਹੁਤ ਪੁਰਾਣੇ ਸਮੇਂ ਦੀ ਗੱਲ ਹੈ। ਇੱਕ ਸ਼ਹਿਰ ਵਿੱਚ ਇੱਕ ਅਮੀਰ ਆਦਮੀ ਰਹਿੰਦਾ ਸੀ। ਉਹ ਹਰ ਰੋਜ਼ ਬਹੁਤ ਸਾਰਾ ਲੰਗਰ ਗਰੀਬਾਂ ਨੂੰ ਛਕਾਉਂਦਾ ਅਤੇ ਲੋੜਵੰਦਾਂ ਨੂੰ ਦਾਨ ਪੁੰਨ ਵੀ ਕਰਦਾ ਸੀ। ਉਸ ਦੇ ਘਰ ਦੇ ਸਾਹਮਣੇ ਰੋਜ਼ ਰੋਟੀ ਖਾਣ ਵਾਲਿਆਂ ਦੀ ਭੀੜ ਜਮ੍ਹਾਂ ਹੋ ਜਾਂਦੀ ਸੀ। ਉਸ ਦੇ ਨੌਕਰ ਚਾਕਰ ਉਹਨਾਂ ਵਿੱਚ ਲੰਗਰ ਵਰਤਾਉਂਦੇ। ਇੱਕ ਦਿਨ ਲੰਗਰ ਵਰਤਾਉਣ ਸਮੇਂ ਉਸ ਅਮੀਰ ਆਦਮੀ ਨੇ ਵੇਖਿਆ ਕਿ ਲੋਕੀ ਰੋਟੀ ਲੈਣ ਲਈ ਇੱਕ ਦੂਜੇ ਤੋਂ ਅੱਗੇ ਹੋਣ ਲਈ ਧੱਕਾ-ਮੁੱਕੀ ਕਰ ਰਹੇ ਸਨ। ਉਹਨਾਂ ਨੂੰ ਇਸ ਗੱਲ ਦੀ ਚਿੰਤਾ ਸੀ ਕਿ ਕਿਤੇ ਮੇਰੀ ਵਾਰੀ ਆਉਣ ਤੱਕ ਲੰਗਰ ਮੁੱਕ ਹੀ ਨਾ ਜਾਵੇ। ਅਮੀਰ ਨੇ ਵੇਖਿਆ ਕਿ ਇੱਕ ਮੁੰਡਾ ਆਰਾਮ ਨਾਲ ਪਿੱਛੇ ਖਲੋਤਾ ਆਪਣੀ ਵਾਰੀ ਦੀ ਉਡੀਕ ਕਰ ਰਿਹਾ ਸੀ। ਉਹ ਆਦਮੀ ਉਸ ਮੁੰਡੇ ਦੇ ਸਿਦਕ ਨੂੰ ਵੇਖ ਕੇ ਬੜਾ ਪ੍ਰਭਾਵਿਤ ਹੋਇਆ। ਅਮੀਰ ਆਦਮੀ ਨੇ ਆਪਣੇ ਨੌਕਰ ਨੂੰ ਦੋ ਰੋਟੀਆਂ ਉਸ ਮੁੰਡੇ ਨੂੰ ਦੇਣ ਲਈ ਦਿੱਤੀਆਂ। ਮੁੰਡਾ ਰੋਟੀਆਂ ਲੈ ਕੇ ਘਰ ਆਪਣੀ ਮਾਂ ਕੋਲ ਪਹੁੰਚਿਆ। ਜਦੋਂ ਮਾਂ ਪੁੱਤਰ ਰੋਟੀ ਖਾਣ ਲੱਗੇ ਤਾਂ ਵਿੱਚੋਂ ਦੋ ਸੋਨੇ ਦੀਆਂ ਮੋਹਰਾਂ ਨਿਕਲੀਆਂ। ਮੁੰਡੇ ਦੀ ਮਾਂ ਨੇ ਸੋਚਿਆ ਕਿ ਇਹ ਮੋਹਰਾਂ ਗਲਤੀ ਨਾਲ ਆਟੇ ਦੇ ਵਿੱਚ ਡਿੱਗ ਪਈਆਂ ਹੋਣਗੀਆਂ। ਉਸ ਨੇ ਮੁੰਡੇ ਨੂੰ ਉਹ ਮੋਹਰਾਂ ਵਾਪਸ ਦੇ ਕੇ ਆਉਣ ਲਈ ਕਿਹਾ। ਮੁੰਡਾ ਸੋਨੇ ਦੀਆਂ ਮੋਹਰਾਂ ਲੈ ਕੇ ਅਮੀਰ ਆਦਮੀ ਦੇ ਘਰ ਗਿਆ ਤੇ ਸਾਰੀ ਗੱਲ ਦੱਸੀ। ਉਸ ਅਮੀਰ ਆਦਮੀ ਨੇ ਕਿਹਾ ਕਿ ਇਹ ਉਸ ਦੇ ਸਬਰ ਸੰਤੋਖ ਦਾ ਇਨਾਮ ਹੈ। ਮੁੰਡੇ ਨੇ ਉਹ ਮੋਹਰਾਂ ਲਿਆ ਕੇ ਆਪਣੀ ਮਾਂ ਨੂੰ ਦੇ ਦਿੱਤੀਆਂ। ਮਾਂ ਪੁੱਤਰ ਉਸ ਅਮੀਰ ਆਦਮੀ ਵੱਲੋਂ ਮਿਲੇ ਇਨਾਮ 'ਤੇ ਬਹੁਤ ਖੁਸ਼ ਹੋਏ। ਸਿੱਖਿਆ: ਸਬਰ ਦਾ ਫਲ ਹਮੇਸ਼ਾ ਮਿੱਠਾ ਹੁੰਦਾ ਹੈ।